ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੋ ਵੀ ਮੇਰਾ ਚੈਨਲ ਦੇਖ ਰਹੇ ਆ। ਜੋ ਅੱਜ ਦਾ ਟੌਪਿਕ ਆ ਇੱਥੇ ਡਿਸਕਸ ਕਰਨ ਵਾਲਾ, ਉਹ ਜਿਵੇਂ ਕਿ ਹੁਣ ਗਰਮੀ ਦੀ ਲਹਿਰ ਚੱਲ ਰਹੀ ਆ, ਉਹਦੇ ਦੌਰਾਨ ਕੀ ਕਰਨਾ ਅਤੇ ਕੀ ਨਹੀਂ ਕਰਨਾ, ਜੋ ਕਿ ਬਹੁਤ ਹੀ ਜ਼ਰੂਰੀ ਆ। ਮੌਸਮ ਸਟਾਰਟ ਹੋ ਹੋ ਚੁੱਕਿਆ ਬਹੁਤ ਟਾਈਮ ਦਾ ਗਰਮੀਆਂ ਦਾ। ਜੋ ਤਾਪਮਾਨ ਵੀ ਬਹੁਤ ਵੱਧ ਰਿਹਾ, ਜਿਹਦੇ ਕਰਕੇ ਕਿ ਜਿਹੜਾ ਹਿਊਮਨ ਬੋਡੀ ਹੁੰਦੀ ਆ, ਇਨਸਾਨੀ ਸਰੀਰ ਆ, ਉਹਨੂੰ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਜਦੋਂ ਟੈਂਪਰੇਚਰ ਇਨਵਾਇਰਮੈਂਟ 'ਚ ਚੇਂਜ ਹੋ ਜਾਂਦਾ। ਬਟ ਇਹਦੇ 'ਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਧਿਆਨ ਰੱਖਣੀਆਂ ਹੁੰਦੀਆਂ, ਜਿਵੇਂ ਕਿ ਪਹਿਲਾਂ ਤਾਂ ਕੁਛ ਇਹੋ ਜਿਹੇ ਲੋਕ ਹੁੰਦੇ ਆ ਜਿਹਦਾ ਜਿਨ੍ਹਾਂ ਦਾ ਜ਼ਿਆਦਾ ਧਿਆਨ ਦੇਣਾ ਪੈਂਦਾ, ਜਿਵੇਂ ਨਵਜੰਮੇ ਬੱਚੇ ਹੁੰਦੇ ਆ, ਛੋਟੇ ਬੱਚੇ ਹੁੰਦੇ ਆ, ਗਰਭਵਤੀ ਔਰਤਾਂ ਹੁੰਦੀਆਂ, ਜਾਂ ਪੈਂਹਠ ਸਾਲ ਦੇ ਜਿਹੜੇ ਲੋਕ ਆ ਜਾਂ ਇਹ ਇਸ ਉਮਰ ਤੋਂ ਵੱਧ ਲੋਕ ਹੁੰਦੇ ਆ ਜਿਨ੍ਹਾਂ ਦੀ ਇਮਿਊਨਿਟੀ ਘੱਟ ਹੁੰਦੀ ਆ, ਬਿਮਾਰੀਆਂ ਨਾਲ ਨਹੀਂ ਲੜ ਸਕਦੇ। ਫਿਰ ਉਹ ਲੋਕ ਜਿਹੜੇ ਬਾਹਰ ਮਜ਼ਦੂਰੀ ਕਰਨ ਜਾਂਦੇ ਆ, ਜਿਨ੍ਹਾਂ ਦੀ ਮਜਬੂਰੀ ਹੁੰਦੀ ਆ ਕਿ ਉਹਨਾਂ ਨੂੰ ਸਾਰਾ ਦਿਨ ਹੀ ਧੁੱਪ 'ਚ ਕੰਮ ਕਰਨਾ ਪੈਂਦਾ, ਉਹਨਾਂ ਦਾ ਖਾਸ ਧਿਆਨ ਦੇਣਾ ਪੈਂਦਾ ਅਤੇ ਉਹ ਵੱਧ ਇਸ ਖਤਰੇ ਦੇ ਸ਼ਿਕਾਰ ਹੁੰਦੇ ਆ। ਫਿਰ ਜਿਨ੍ਹਾਂ ਨੂੰ ਮੋਟਾਪਾ ਜ਼ਿਆਦਾ ਹੁੰਦਾ, ਜਿਹੜੇ ਮੋਟਾਪੇ ਵਾਲੇ ਲੋਕ ਹੁੰਦੇ ਆ, ਉਹਨਾਂ ਨੂੰ ਗਰਮੀ ਵੱਧ ਲੱਗਦੀ ਆ, ਉਹ ਵੀ ਇਸ ਸ਼੍ਰੇਣੀ 'ਚ ਆ ਜਾਂਦੇ ਆ ਵੀ ਜਿਹੜੇ ਇਸ ਗਰਮੀ 'ਚ ਬਿਮਾਰ ਹੋ ਸਕਦੇ ਆ। ਫਿਰ ਜਿਨ੍ਹਾਂ ਲੋਕਾਂ ਨੂੰ ਕੋਈ ਮਾਨਸਿਕ ਬਿਮਾਰੀ ਹੁੰਦੀ ਆ ਜਾਂ ਕੋਈ ਹੋਰ ਬਿਮਾਰੀ ਹੋਵੇ, ਜਿਵੇਂ ਦਿਲ ਦੀ ਬਿਮਾਰੀ ਹੋ ਗਈ, ਹਾਈ ਬਲੱਡ ਪ੍ਰੈਸ਼ਰ ਹੋ ਗਿਆ, ਉਹਨਾਂ ਦਾ ਵੀ ਇਹ ਗਰਮੀ ਦੀ ਲਹਿਰ ਦੌਰਾਨ ਖਾਸ ਧਿਆਨ ਦੇਣਾ ਪੈਂਦਾ। ਇਸ ਤੋਂ ਬਿਨਾਂ ਜਿਹੜੀਆਂ ਗੱਲਾਂ ਜਿਹੜੀਆਂ ਸਾਰਿਆਂ ਨੇ ਹੀ ਧਿਆਨ ਦੇਣਾ ਹੁੰਦਾ, ਜਿਵੇਂ ਕਿ ਕੋਈ ਆਪਾਂ ਘਰ ਤੋਂ ਬਾਹਰ ਕੰਮ ਕਰਨਾ ਜਾਂ ਦਿਨ ਸਮੇਂ ਕੋਈ ਕੰਮ ਕਰਨਾ ਹੁੰਦਾ, ਉਹ ਸੁਬਾਹ ਜਾਂ ਸ਼ਾਮ ਨੂੰ ਹੀ ਕਰਨਾ ਚਾਹੀਦਾ, ਦੁਪਹਿਰ ਵੇਲੇ ਨਹੀਂ ਕਰਨਾ ਚਾਹੀਦਾ। ਜਿਹੜਾ ਸਮਾਂ ਹੁੰਦਾ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਦਾ, ਇਹਦਾ ਇਸ ਸਮੇਂ ਦੌਰਾਨ ਬਾਹਰ ਨਹੀਂ ਜਾਣਾ ਹੁੰਦਾ, ਕਿਉਂਕਿ ਰੇਡੀਏਸ਼ਨਸ ਜੋ ਹੁੰਦੀਆਂ ਸਨਲਾਈਟ ਦੀਆਂ, ਉਹ ਬਹੁਤ ਹੀ ਹਾਨੀਕਾਰਕ ਹੁੰਦੀਆਂ, ਜਿਹੜੇ ਆਪਣੀ ਸਕਿੰਨ ਨੂੰ ਵੀ ਇਫੈਕਟ ਕਰਦੀਆਂ ਅਤੇ ਆਪਣੀ ਬਿਮਾਰੀ ਦੀ ਕਾਰਨ ਵੀ ਬਣਦੀਆਂ। ਫਿਰ ਇਹ ਹੈ, ਜੇ ਆਪਾਂ ਨੂੰ ਪਿਆਸ ਨਾ ਵੀ ਲੱਗੀ ਹੋਵੇ, ਅੱਧੇ ਅੱਧੇ ਘੰਟੇ ਬਾਅਦ ਪਾਣੀ ਜ਼ਰੂਰ ਪੀਣਾ। ਫਿਰ ਕਈ ਪੇਸ਼ੈਂਟਸ ਹੁੰਦੇ ਆ ਜਿਨ੍ਹਾਂ ਨੂੰ ਦਿਲ ਦੀ ਬਿਮਾਰੀ ਹੁੰਦੀ ਆ, ਗੁਰਦਿਆਂ ਦੀ ਹੁੰਦੀ ਆ ਜਾਂ ਜਿਗਰ ਦੀ ਹੁੰਦੀ ਆ, ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਕਿ ਉਹਨਾਂ ਨੇ ਜ਼ਿਆਦਾ ਪਾਣੀ ਨਹੀਂ ਪੀਣਾ, ਉਹਨਾਂ ਨੂੰ ਡਾਕਟਰੀ ਸਲਾਹ ਦੇ ਹਿਸਾਬ ਨਾਲ ਹੀ ਚੱਲਣਾ। ਉਹ ਡਾਕਟਰ ਤੋਂ ਆਪਦਾ ਰਾਏ ਲੈ ਸਕਦੇ ਆ ਕਿ ਉਹ ਕਿੰਨਾ ਪਾਣੀ ਪੀ ਸਕਦੇ ਆ, ਉਸ ਹਿਸਾਬ ਨਾਲ ਉਹਨਾਂ ਉਹਨਾਂ ਪਾਣੀ ਉਹ ਜ਼ਰੂਰ ਪੀਣ। ਫਿਰ ਇਹ ਆ ਜਿਹੜੇ ਜਦ ਜੇ ਘਰ ਤੋਂ ਬਾਹਰ ਕੰਮ ਕਰਨਾ ਜਾਣਾ ਪੈ ਰਿਹਾ, ਫਿਰ ਪੂਰੀ ਬਾਂਹ ਵਾਲੇ ਕੱਪੜੇ ਜ਼ਰੂਰ ਪਾਉਣੇ ਆ, ਅੱਧੀ ਬਾਜੂ ਵਾਲੇ ਨਹੀਂ ਪਾਉਣੇ, ਪੂਰੀ ਬਾਜੂ ਢਕੀ ਹੋਣੀ ਚਾਹੀਦੀ ਆ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਈ ਗਲਵਜ਼ ਦੇ ਇਸਤੇਮਾਲ ਕਰਦੇ ਆ, ਕਈ ਲੋਕਾਂ 'ਤੇ ਬਲੈਕ ਕਲਰ ਦੇ ਗਲਵਜ਼ ਪਾਏ ਹੁੰਦੇ ਆ, ਉਹ ਬਲੈਕ ਕਲਰ ਦੇ ਨਹੀਂ ਪਾਉਣੇ ਹੁੰਦੇ, ਵਾਈਟ ਜਾਂ ਕਰੀਮ ਪਾ ਸਕਦੇ ਹੋ। ਗਰਮੀ ਦੇ ਮੌਸਮ 'ਚ ਡਾਰਕ ਕੱਪੜਾ ਨਹੀਂ ਯੂਜ਼ ਕਰਨਾ, ਕਿਉਂਕਿ ਜਿਹੜਾ ਡਾਰਕ ਕੱਪੜਾ ਹੁੰਦਾ ਉਹ ਹੀਟ ਨੂੰ ਜ਼ਿਆਦਾ ਅਬਜ਼ੋਰਬ ਕਰਦਾ, ਗਰਮੀ ਨੂੰ ਜ਼ਿਆਦਾ ਸੋਖਦਾ, ਜਿਹਦੇ ਕਰਕੇ ਜ਼ਿਆਦਾ ਗਰਮੀ ਲੱਗਦੀ ਆ। ਜਦੋਂ ਸਰਦੀਆਂ ਦਾ ਮੌਸਮ ਹੁੰਦਾ, ਆਪਾਂ ਪ੍ਰੈਫਰ ਕਰਦੇ ਹਾਂ ਕਿ ਡਾਰਕ ਕੱਪੜੇ ਪਾਏ ਜਾਣ। ਉਦੋਂ ਆਪਾਂ ਡਾਰਕ ਕੱਪੜੇ ਤਾਂ ਹੀ ਪਾਉਂਦੇ ਹਾਂ ਕਿਉਂਕਿ ਹੀਟ ਅਬਜ਼ੋਰਪਸ਼ਨ ਹੁੰਦੀ ਹੈ ਅਤੇ ਆਪਾਂ ਨੂੰ ਠੰਡ ਘੱਟ ਲੱਗਦੀ ਹੈ, ਪਰ ਗਰਮੀਆਂ 'ਚ ਹਲਕੇ ਰੰਗ ਦੇ ਕੱਪੜੇ ਹੀ ਪਾਉਣੇ ਹੁੰਦੇ ਆ। ਫਿਰ ਇਸ ਤੋਂ ਬਿਨਾਂ ਜਿਵੇਂ ਕੋਟਨ ਦੇ ਕੱਪੜੇ ਪਾਉਣੇ ਚਾਹੀਦੇ ਆ। ਫਿਰ ਜੇ ਬਾਹਰ ਜਾਣਾ ਪੈ ਰਿਹਾ ਧੁੱਪੇ, ਫਿਰ ਛਤਰੀ ਉੱਪਰ ਹੋਣੀ ਚਾਹੀਦੀ ਹੈ ਜਾਂ ਆਪਾਂ ਟੋਪੀ ਲੈ ਸਕਦੇ ਹਾਂ ਜਾਂ ਤੌਲੀਆ, ਪੱਗ ਜਾਂ ਦੁਪੱਟਾ ਕੁਛ ਵੀ ਲੈ ਸਕਦੇ ਹਾਂ। ਜੋ ਆਪਾਂ ਉੱਪਰ ਲੈ ਰਹੇ ਹਾਂ, ਕੋਸ਼ਿਸ਼ ਕਰੋ ਕਿ ਉਹਨੂੰ ਗਿੱਲਾ ਕਰਕੇ ਲਿਆ ਜਾਵੇ ਤਾਂ ਜੋ ਟੈਂਪਰੇਚਰ ਮੇਨਟੇਨ ਹੋਵੇ ਸਰੀਰ ਦਾ। ਫਿਰ ਜੇ ਘਰ ਤੋਂ ਬਾਹਰ ਜਾਣਾ, ਨੰਗੇ ਪੈਰ ਨਹੀਂ ਜਾਣਾ ਧੁੱਪੇ, ਹਮੇਸ਼ਾ ਜੁੱਤੀ ਜਾਂ ਚੱਪਲ ਹੀ ਪਾ ਕੇ ਰੱਖਣੀ ਆ। ਫਿਰ ਜਿਹੜੇ ਲੋਕ ਧੁੱਪੇ ਕੰਮ ਕਰਦੇ ਆ, ਜਿਨ੍ਹਾਂ ਦੀ ਮਜਬੂਰੀ ਆ, ਜਿਵੇਂ ਹੁਣ ਖੇਤਾਂ 'ਚ ਝੋਨੇ ਦਾ ਕੰਮ ਚੱਲ ਰਿਹਾ, ਮਜਬੂਰੀ ਆ ਕਿ ਉਹਨਾਂ ਨੂੰ ਕਰਨਾ ਪੈਂਦਾ, ਬਟ ਇਹ ਆ ਕਿ ਥੋੜ੍ਹਾ ਟਾਈਮ ਵਿੱਚੋਂ ਛੱਡ ਕੇ ਠੰਡੀ ਜਗ੍ਹਾ 'ਤੇ ਬੈਠਣਾ ਚਾਹੀਦਾ ਜਾਂ ਕਿਸੇ ਦਰੱਖਤ ਦੀ ਛਾਵੇਂ ਬੈਠ ਸਕਦੇ ਆ, ਕਿਤੇ ਵੀ ਬੈਠ ਸਕਦੇ ਆ ਅਤੇ ਆਪਦੇ ਸਿਰ ਉੱਪਰ ਗਿੱਲਾ ਕੱਪੜਾ ਜ਼ਰੂਰ ਰੱਖਣਾ ਤਾਂ ਜੋ ਉਹਨਾਂ ਦੇ ਸਰੀਰ ਦਾ ਜਿਹੜਾ ਟੈਂਪਰੇਚਰ ਆ ਉਹ ਨੋਰਮਲ ਰਹੇ ਅਤੇ ਬਿਮਾਰ ਨਾ ਹੋ ਸਕਣ। ਫਿਰ ਇਹ ਆ, ਪਾਣੀ ਹਮੇਸ਼ਾ ਕੋਲ ਰੱਖਣਾ ਚਾਹੀਦਾ। ਜਿਵੇਂ ਹੁਣ ਮੌਸਮੀ ਫਲ ਸਬਜ਼ੀਆਂ ਹੈਗੇ ਆ, ਜਿਵੇਂ ਤਰਬੂਜ ਹੋ ਗਿਆ, ਖਰਬੂਜਾ ਹੋ ਗਿਆ, ਸੰਤਰਾ, ਅੰਗੂਰ, ਖੀਰੇ, ਟਮਾਟਰ, ਤੋਰੀਆਂ, ਇਹਨਾਂ ਚੀਜ਼ਾਂ ਦੀ ਵੱਧ ਮਾਤਰਾ 'ਚ ਇਸਤੇਮਾਲ ਕਰਨਾ ਚਾਹੀਦਾ ਕਿਉਂਕਿ ਇਹਨਾਂ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਆ। ਇਹਦੇ ਨਾਲ ਕੀ ਹੁੰਦਾ, ਜਿਹੜਾ ਆਪਣੀ ਬੋਡੀ ਆ ਡੀਹਾਈਡਰੇਸ਼ਨ ਨਹੀਂ ਹੁੰਦੀ, ਪਾਣੀ ਪੂਰੀ ਤਰ੍ਹਾਂ ਆਪਣੇ ਸਰੀਰ ਨੂੰ ਮਿਲਦਾ ਰਹਿੰਦਾ। ਫਿਰ ਇਹ ਆ ਵੀ ਜੇ ਤੁਹਾਡੇ ਘਰ ਕੋਈ ਵੀ ਆਉਂਦਾ, ਕੁਛ ਵੀ ਭਾਵੇਂ ਕੋਈ ਮੰਗਤਾ ਹੋਵੇ, ਕੋਈ ਵੀ, ਹਰ ਕਿਸੇ ਨੂੰ ਪਾਣੀ ਜ਼ਰੂਰ ਦੇਣਾ ਕਿਉਂਕਿ ਮੌਸਮ ਹੀ ਇਹੋ ਜਿਹਾ, ਸਭ ਨੂੰ ਡੀਹਾਈਡਰੇਸ਼ਨ ਹੋ ਜਾਂਦੀ ਆ, ਪਾਣੀ ਦੀ ਕਮੀ ਹੋ ਜਾਂਦੀ ਆ। ਫਿਰ ਜਿਵੇਂ ਓ ਆਰ ਐਸ ਹੋ ਗਏ, ਸਾਰੀਆਂ ਜਿਹੜੀਆਂ ਗਵਰਨਮੈਂਟ ਫੈਸਿਲਿਟੀਜ਼ ਆ, ਸਰਕਾਰ ਨੇ ਦਿੱਤੀਆਂ ਹੋਈਆਂ, ਕੋਈ ਸਿਹਤ ਕੇਂਦਰ ਆ ਜਾਂ ਹੋਸਪਿਟਲ ਆ, ਸਾਰੇ ਕਿਤੋਂ ਓ ਆਰ ਐਸ ਮਿਲ ਜਾਂਦੇ ਆ, ਉਹਨਾਂ ਦਾ ਇਸਤੇਮਾਲ ਕਰਨਾ ਚਾਹੀਦਾ। ਉਹ ਜਦੋਂ ਤੁਸੀਂ ਲਓਗੇ, ਉਹ ਤੁਹਾਨੂੰ ਔਰ ਦੱਸ ਦੇਣਗੇ ਕਿਵੇਂ ਵਰਤੋਂ ਕਰਨੀ ਹੈ। ਜਿਵੇਂ ਇੱਕ ਲੀਟਰ 'ਚ ਪਾਉਣਾ ਹੁੰਦਾ ਉਹਨੂੰ, ਜਿਹੜੇ ਹਿਸਾਬ ਨਾਲ ਤੁਸੀਂ ਪੀ ਸਕਦੇ ਹੋ ਉਹਨੂੰ ਪੀਣਾ ਹੁੰਦਾ, ਚੌਵੀ ਘੰਟੇ ਤੋਂ ਵੱਧ ਉਹਨੂੰ ਨਹੀਂ ਰੱਖਣਾ ਹੁੰਦਾ। ਇਸ ਤੋਂ ਬਿਨਾਂ ਜੇ ਘਰੇ ਹੈਗੇ ਆ ਤੁਸੀਂ, ਨਿੰਬੂ ਪਾਣੀ, ਲੱਸੀ, ਨਾਰੀਅਲ ਦਾ ਪਾਣੀ, ਇਹਨਾਂ ਚੀਜ਼ਾਂ ਦਾ ਸੇਵਨ ਕਰ ਸਕਦੇ ਹੋ। ਫਿਰ ਜੋ ਕੋਈ ਟੀ ਵੀ ਚੈਨਲ ਹੁੰਦੇ ਆ, ਉਹਨਾਂ 'ਤੇ ਅਪਡੇਟਸ ਹਮੇਸ਼ਾ ਆਉਂਦੀਆਂ ਰਹਿੰਦੀਆਂ ਕਿ ਹੁਣ ਟੈਂਪਰੇਚਰ ਕਿੰਨਾ ਜਾਂ ਉਹ ਵਜ੍ਹਾ ਕਰਕੇ ਕੀ ਕੀ ਦਿੱਕਤਾਂ ਆ ਰਹੀਆਂ, ਜਿਵੇਂ ਗਰਮੀ ਕਰਕੇ ਏ ਸੀ ਫਟ ਰਹੇ ਆ, ਕਾਰਾਂ ਨੂੰ ਅੱਗ ਲੱਗ ਰਹੀ ਆ, ਕੁਛ ਵੀ ਇਹਨਾਂ ਦੀਆਂ ਇਹੋ ਜਿਹੀਆਂ ਜਿਹੜੀਆਂ ਨਿਊਜ਼ ਹੁੰਦੀਆਂ, ਉਹਦੇ ਬਗਾ ਬਾਰੇ ਜ਼ਰੂਰ ਚੌਕਸ ਰਹਿਣਾ ਚਾਹੀਦਾ ਕਿ ਕੀ ਕੀ ਹੋ ਰਿਹਾ। ਫਿਰ ਇਹ ਆ ਵੀ ਜੇ ਆਪਾਂ ਕਿਤੇ ਬਾਹਰ ਕੰਮ ਕਰਦੇ ਹਾਂ, ਜਿਹੜੇ ਕੋਈ ਆਪਣੇ ਨਾਲ ਸਹਿਕਰਮੀ ਆ, ਕੋਈ ਵੀ ਆ ਜਾਂ ਮਜ਼ਦੂਰ ਲੋਕ ਆ, ਸਭ ਨੂੰ ਇੱਕ ਦੂਜੇ ਦਾ ਖਿਆਲ ਰੱਖਣਾ ਚਾਹੀਦਾ ਵੀ ਕੋਈ ਇਸ ਚੀਜ਼ ਤੋਂ ਪਰੇਸ਼ਾਨ ਨਾ ਹੋਵੇ ਜਾਂ ਕਿਸੇ ਨੂੰ ਕੋਈ, ਕਿਉਂਕਿ ਜੇ ਵੱਧ ਗਰਮੀ ਲੱਗਦੀ ਹੈ ਤਾਂ ਬੇਹੋਸ਼ੀ ਵਾਲੀ ਹਾਲਤ ਵੀ ਹੋ ਪੈਦਾ ਹੋ ਸਕਦੀ ਆ। ਇਸ ਲਈ ਦੂਜਿਆਂ ਦਾ ਧਿਆਨ ਵੀ ਰੱਖਣਾ ਬਹੁਤ ਜ਼ਰੂਰੀ ਆ। ਫਿਰ ਇਹ ਆ ਵੀ ਕੋਸ਼ਿਸ਼ ਕਰੋ ਸਰੀਰ ਨੂੰ ਜਿੰਨਾ ਠੰਡਾ ਰੱਖਿਆ ਜਾ ਸਕੇ, ਜਿਵੇਂ ਜੇ ਬਾਹਰ ਜਾਣਾ ਪੈ ਰਿਹਾ ਤਾਂ ਸਕਿੰਨ 'ਤੇ ਸਨਸਕਰੀਨ ਲਗਾਓ, ਅੱਖਾਂ ਦੀ ਪ੍ਰੋਟੈਕਸ਼ਨ ਲਈ ਕਾਲੇ ਚਸ਼ਮੇ ਲਗਾ ਸਕਦੇ ਹੋ। ਫਿਰ ਜੋ ਆਪਾਂ ਖਾਣਾ ਪੀਣਾ, ਉਹ ਥੋੜ੍ਹਾ ਥੋੜ੍ਹਾ ਕਰਕੇ ਖਾਣਾ ਪੀਣਾ ਅਤੇ ਜ਼ਿਆਦਾ ਵਾਰ ਖਾਣਾ, ਇਹ ਨਹੀਂ ਇੱਕਦਮ ਹੀ ਸਾਰਾ ਖਾ ਲੈਣਾ, ਥੋੜ੍ਹੀ ਥੋੜ੍ਹੀ ਮਿਕਦਾਰ ਤਾਂ ਜੋ ਜੋ ਸਟਮਕ ਆ ਉਹ ਸੈੱਟ ਰਹੇ। ਫਿਰ ਨਹਾਉਣ ਸਮੇਂ ਠੰਡੇ ਪਾਣੀ ਦਾ ਹੀ ਇਸਤੇਮਾਲ ਕਰਨਾ। ਕੱਪੜਿਆਂ ਦਾ ਜਿਵੇਂ ਤੁਹਾਨੂੰ ਆਲਰੇਡੀ ਦੱਸ ਦਿੱਤਾ ਕਿ ਹਲਕੇ ਰੰਗ ਦੇ ਪਾਉਣੇ ਆ, ਉਹ ਕੱਪੜੇ ਉਹੋ ਜਿਹੇ ਹੋਣ ਜੋ ਤੁਹਾਡਾ ਪਸੀਨਾ ਸੋਖ ਸਕਣ।
ਫਿਰ ਥੋੜ੍ਹੀ ਬਹੁਤ ਕਸਰਤ ਵੀ ਜ਼ਰੂਰ ਚਾਹੀਦੀ ਆ, ਜੋ ਤੁਹਾਡੇ ਸਰੀਰ ਦੇ ਅਕੋਰਡਿੰਗਲੀ ਸੂਟੇਬਲ ਹੋਵੇ। ਫਿਰ ਜਿਵੇਂ ਤੁਸੀਂ ਸਲਾਦ 'ਚ ਪਿਆਜ਼, ਕੱਚਾ ਅੰਬ, ਉਹਦੇ ਉੱਪਰ ਨਮਕ ਲਗਾ ਕੇ, ਜੀਰਾ ਲਗਾ ਕੇ ਖਾ ਸਕਦੇ ਹੋ। ਇਹਦੇ ਨਾਲ ਗਰਮੀ ਤੋਂ ਬਚਿਆ ਜਾ ਸਕਦਾ। ਫਿਰ ਜਿਹੜੇ ਜਿਵੇਂ ਆਪਾਂ ਘਰਾਂ 'ਚ ਰਹਿੰਦੇ ਹਾਂ, ਆਪਣੇ ਘਰਾਂ ਦੀਆਂ ਖਿੜਕੀਆਂ ਹੁੰਦੀਆਂ, ਉਹਨਾਂ ਦੇ ਪਰਦੇ ਲੱਗੇ ਹੁੰਦੇ ਆ, ਉਹਨਾਂ ਦੇ ਪਰਦਿਆਂ ਨੂੰ ਸਾਈਡ 'ਤੇ ਨਹੀਂ ਹਟਾਉਣਾ, ਤਾਂ ਜੋ ਘਰ ਆਪਣਾ ਠੰਡਾ ਰਹੇ, ਕਿਉਂਕਿ ਜੇ ਪਰਦੇ ਪਾਸੇ ਕਰਾਂਗੇ ਤਾਂ ਰੌਸ਼ਨੀ ਆਊਗੀ ਅਤੇ ਉਹਦੇ ਨਾਲ ਘਰ ਗਰਮ ਹੋ ਜਾਂਦਾ। ਇਸ ਤੋਂ ਬਿਨਾਂ ਜੋ ਜਿਹੜੀਆਂ ਛੱਤਾਂ ਹੁੰਦੀਆਂ ਆਪਣੇ ਘਰਾਂ ਦੀਆਂ, ਕੋਸ਼ਿਸ਼ ਕਰੋ ਉੱਥੇ ਪਰਾਲੀ ਸਿੱਟੀ ਜਾਵੇ ਜਾਂ ਕੋਈ ਸਬਜ਼ੀਆਂ ਉਗਾਈਆਂ ਜਾਣ। ਇਹਦੇ ਨਾਲ ਘਰ ਦਾ ਟੈਂਪਰੇਚਰ ਜਿਹੜਾ ਉਹ ਬਣਿਆ ਰਹਿੰਦਾ, ਉਹ ਨੀਚੇ ਵਾਲਾ ਜੋ ਹੁੰਦੇ ਆ ਪੋਰਸ਼ਨ ਸਾਰੇ ਠੰਡੇ ਰਹਿੰਦੇ ਆ। ਫਿਰ ਰਾਤ ਨੂੰ ਜਿਵੇਂ ਸੌਣਾ, ਉੱਥੇ ਆਪਾਂ ਰੂਮ 'ਚ ਗਿੱਲਾ ਤੌਲੀਆ ਰੱਖ ਸਕਦੇ ਹਾਂ ਜਾਂ ਕੋਈ ਬਾਲਟੀ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਰੱਖ ਸਕਦੇ ਹਾਂ। ਉਹਦੇ ਨਾਲ ਕੀ ਹੁੰਦਾ, ਰੂਮ ਠੰਡਾ ਰਹਿੰਦਾ। ਫਿਰ ਕੋਸ਼ਿਸ਼ ਕਰੋ ਕਿ ਜੇ ਤੁਹਾਡਾ ਘਰ ਦੋ ਮੰਜ਼ਿਲਾ ਜਾਂ ਤਿੰਨ ਮੰਜ਼ਿਲਾ, ਨੀਚੇ ਵਾਲੀ ਮੰਜ਼ਿਲ 'ਚ ਰਿਹਾ ਜਾਵੇ, ਕਿਉਂਕਿ ਜਿਹੜਾ ਨੀਚੇ ਵਾਲਾ ਪੋਰਸ਼ਨ ਹੁੰਦਾ ਉਹ ਹਮੇਸ਼ਾ ਹੀ ਠੰਡਾ ਹੁੰਦਾ। ਫਿਰ ਜਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਗਰਮੀ 'ਚ, ਉਹ ਹੈਗੀਆਂ ਬਾਰਾਂ ਤੋਂ ਤਿੰਨ ਵਜੇ ਦੇ ਸਮੇਂ ਵਿੱਚ ਬਾਹਰ ਨਹੀਂ ਨਿਕਲਣਾ। ਜਿਹੜਾ ਕੋਈ ਰਸੋਈ ਦਾ ਕੰਮ ਆ, ਉਹ ਵੀ ਕੋਸ਼ਿਸ਼ ਕਰੋ ਸੁਬਾਹ ਅਤੇ ਸ਼ਾਮ ਨੂੰ ਹੀ ਕੀਤਾ ਜਾਵੇ, ਦੁਪਹਿਰ ਸਮੇਂ ਨਾ ਕੀਤਾ ਜਾਵੇ। ਫਿਰ ਕੋਈ ਸ਼ਰਾਬ, ਚਾਹ, ਕੌਫੀ, ਕੋਕਾ ਕੋਲਾ, ਇਹੋ ਜਿਹੀਆਂ ਚੀਜ਼ਾਂ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ ਗਾ, ਕਿਉਂਕਿ ਇਹ ਸਰੀਰ 'ਚ ਜੋ ਐਕਚੁਅਲ ਮੇ ਆਪਾਂ ਨੂੰ ਤਰਨ ਤਰਲ ਚੀਜ਼ ਚਾਹੀਦੀ ਹੁੰਦੀ ਆ, ਉਹ ਨਹੀਂ ਆਪਣੇ ਸਰੀਰ 'ਚ ਬਣਨ ਦਿੰਦੀ ਗੀ। ਫਿਰ ਇਸ ਤੋਂ ਬਾਅਦ ਜਿਹੜੇ ਤਲੇ ਆ, ਬਾਹਰਲੇ ਖਾਣੇ ਆ, ਉਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਕੋਈ ਜਿਹੜਾ ਬਾਸੀ ਖਾਣਾ ਉਹ ਨਹੀਂ ਖਾਣਾ ਚਾਹੀਦਾ। ਜਿਹੜੇ ਜਦੋਂ ਕਿਤੇ ਬਾਹਰ ਜਾਂਦੇ ਹਾਂ, ਬੱਚੇ ਜਾਂ ਕੋਈ ਕਈ ਵਾਰੀ ਐਨੀਮਲਸ ਆਪਦੇ ਪੈਟਸ ਲੈ ਜਾਂਦੇ ਆ, ਉਹਨਾਂ ਨੂੰ ਵਹੀਕਲ ਦੇ ਵਿੱਚ ਬਿਲਕੁਲ ਵੀ ਨਹੀਂ ਛੱਡਣਾ ਚਾਹੀਦਾ, ਕਿਉਂਕਿ ਗਰਮੀ ਬਹੁਤ ਆ, ਜੋ ਗੱਡੀਆਂ, ਕਾਰਾਂ, ਸਾਰੇ ਵਹੀਕਲ ਵੀ ਬਹੁਤ ਜ਼ਿਆਦਾ ਗਰਮ ਹੋ ਜਾਂਦੇ ਆ। ਫਿਰ ਕਈ ਵਾਰੀ ਜਿਵੇਂ ਹੁਣ ਜੇ ਕੋਈ ਬਾਹਰ ਕੰਮ ਕਰ ਰਿਹਾ, ਧੁੱਪ ਆ, ਕੁਛ ਚੀਜ਼ਾਂ ਹੁੰਦੀਆਂ, ਕੁਛ ਲੱਛਣ ਹੁੰਦੇ ਆ ਜੋ ਧਿਆਨ ਰੱਖਣ ਯੋਗ ਹੁੰਦੇ ਆ ਕਿ ਕਿਸੇ ਨੂੰ ਡਾਕਟਰੀ ਸਹਾਇਤਾ ਦੀ ਲੋੜ ਤਾਂ ਨਹੀਂ। ਉਹਦੇ 'ਚ ਕੀ ਆ ਕਿ ਜੇ ਮੰਨ ਲਓ ਕੋਈ ਦੇਖ ਰਿਹਾ ਵੀ ਕਿਸੇ ਦੀ ਚਮੜੀ ਬਹੁਤ ਜ਼ਿਆਦਾ ਲਾਲ ਹੋ ਗਈ ਆ, ਗਰਮ ਹੋ ਗਈ ਆ ਜਾਂ ਖੁਸ਼ਕ ਹੋ ਗਈ ਆ, ਫਿਰ ਉਹਨੂੰ ਡਾਕਟਰ ਨੂੰ ਜ਼ਰੂਰ ਦਿਖਾਉਣਾ ਚਾਹੀਦਾ। ਫਿਰ ਜਿਵੇਂ ਜਦੋਂ ਲੋ ਵਗਦੀ ਆ ਜਾਂ ਕੁਛ ਵੀ ਇੱਦਾਂ ਦਾ ਹੁੰਦਾ, ਕਈ ਵਾਰੀ ਕੀ ਹੁੰਦਾ, ਜੋ ਇਨਸਾਨ ਦਾ ਮੈਂਟਲ ਸਟੇਟਸ ਆ ਉਹ ਸਾਰਾ ਡਿਸਟਰਬ ਹੋ ਜਾਂਦਾ, ਉਹ ਬੇਤੁਕੀਆਂ ਗੱਲਾਂ ਕਰਨ ਲੱਗ ਜਾਂਦਾ, ਜਿੱਦਾਂ ਕੋਈ ਉਹਨਾਂ ਨੂੰ ਕੋਈ ਝਟਕਾ ਲੱਗ ਗਿਆ ਹੋਵੇ, ਬਟ ਉਹ ਗਰਮੀ ਦਾ ਇਫੈਕਟ ਹੁੰਦਾ। ਫਿਰ ਕੋਈ ਲਗਾਤਾਰ ਜਿਵੇਂ ਸਿਰ ਦਰਦ ਹੋ ਰਿਹਾ, ਇਰੀਟੇਸ਼ਨ ਹੋ ਰਹੀ ਆ, ਕਿਸੇ ਨੂੰ ਬੋਲਣ 'ਚ ਦਿੱਕਤ ਆ ਰਹੀ ਹੈ, ਜ਼ੁਬਾਨ ਲੜਖ ਲੜਖੜਾ ਰਹੀ ਆ ਜਾਂ ਕੋਈ ਦੌਰੇ ਪੈ ਰਹੇ ਆ, ਇਹਨਾਂ ਸਥਿਤੀਆਂ 'ਚ ਡਾਕਟਰੀ ਸਹਾਇਤਾ ਜ਼ਰੂਰ ਲੈਣੀ ਚਾਹੀਦੀ ਆ।
ਫਿਰ ਜੇ ਕਿਸੇ ਨੂੰ ਇੱਕ ਘੰਟੇ ਤੋਂ ਵੱਧ ਜੇ ਕਿਸੇ ਦੇ ਕੜੱਲ ਪਈ ਰਹੇ, ਤਾਂ ਫਿਰ ਉਹ ਵੀ ਡਾਕਟਰੀ ਸਹਾਇਤਾ ਦਾ ਸਹਾਇਤਾ ਹੀ ਉਹਦੇ 'ਚ ਲੈਣੀ ਚਾਹੀਦੀ ਆ। ਫਿਰ ਜਿਵੇਂ ਉਲਟੀਆਂ ਲੱਗ ਸਕਦੀਆਂ, ਦਿਲ ਦੀ ਧੜਕਣ ਤੇਜ਼ ਹੋ ਸਕਦੀ ਹੈ, ਸਾਹ ਫੁੱਲਣਾ, ਇਹਨਾਂ ਸਾਰੀਆਂ ਚੀਜ਼ਾਂ, ਜੇ ਕੁਛ ਵੀ ਇੱਦਾਂ ਦਾ ਲੱਛਣ ਹੁੰਦਾ, ਫਿਰ ਉਹਨੂੰ ਡਾਕਟਰ ਕੋਲ ਜ਼ਰੂਰ ਲੈ ਕੇ ਜਾਓ।